ਤਾਂ ਤਾਂ ਕਰ ਰਿਹਾ ਹਾਂ ਰੋਜ਼ਗਾਰ ਦੀ ਖਾਤਰ ਲਾੜੇ ਲੜਕੇ ਲੜਕੀਆਂ ਵਿਦੇਸ਼ਾਂ ਵਿੱਚ ਜਾ ਰਹੇ ਆ ਜਿਹਦੇ ਵਿੱਚ ਬਹੁਤ ਵੱਡਾ ਸੋਸ਼ਲ ਉਹਨਾਂ ਬੱਚਿਆਂ ਦਾ ਹੋ ਰਿਹਾ ਜਿਹੜੇ ਖਾਸ ਕਰਕੇ 2 ਨੰਬਰ ਦੇ ਏਜੰਟਾਂ ਰਾਹੀਂ ਜਿਹੜੇ ਪਿੰਡਾਂ ਦੇ ਵਿੱਚ ਏਜੰਟ ਬਣ ਕੇ ਲੋਕਾਂ ਨੂੰ ਠੱਗਦੇ ਆ ਮੈਂ ਬਹੁਤ ਵਧੀਆ ਲੱਗ ਰਹਾ ਹੈ ਥੇ ਭਾਰਤ ਦੇ ਵਿੱਚ ਜਾਣ ਕੇ ਮਤਲਬ ਮਾਸਕਰ ਦੇ ਵਿੱਚ ਮੈਂ 18 ਸਤੰਬਰ ਨੂੰ ਗਈ ਸੀ ਉੱਥੇ ਕੁੜੀਆਂ ਦੇ ਨਾਲ ਬਹੁਤ ਜ਼ਿਆਦਾ ਮਿਸਵੇਵ ਕਰਦੇ ਨੇ ਕੁੜੀਆਂ ਨੂੰ ਖਾਣ ਪੀਣ ਨਹੀਂ ਦਿੰਦੇ ਮਤਲਬ ਕੁੜੀਆਂ ਨੂੰ ਉੱਥੇ ਲੈ ਜਾ ਕੇ ਵੇਚ ਦਿੰਦੇ ਨੇ ਮੈਨੂੰ ਕੁੱਦ ਨੂੰ ਮੇਰੇ ਖੁਦ ਹੀ ਮਤਲਬ ਰਿਸ਼ਤੇਦਾਰਾਂ ਨੇ ਭੇਜਿਆ ਸੀ ਉੱਥੇ ਵੇਚ ਦਿੱਤਾ ਸਾਡਾ ਤੁਹਾਨੂੰ ਦੱਸਣ ਦਾ ਇਹੀ ਮਕਸਦ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਖਾਸ ਕਰਕੇ ਜਿਹੜੇ ਗਰੀਬ ਪਰਿਵਾਰ ਆ ਉਹਨਾਂ ਦੀਆਂ ਲੜਕੀਆਂ ਨਾਲ ਜਿਹੜਾ ਹੈ ਇਹ ਮਿਸ ਬਿਹੇਵ ਹੋ ਰਿਹਾ ਸੋ ਇਥੋਂ ਲੈ ਜਾਂਦੇ ਆ ਜਿਹੜੇ ਉਹ ਪਰਿਵਾਰ ਦੇਖਦੇ ਆ ਜਿਹੜੇ ਬਿਲਕੁਲ ਲੋਅਰ ਲੈਵਲ ਤੇ ਆ ਉਹਨਾਂ ਨੂੰ ਚਾਚਾ ਦੇ ਦਿੰਦੇ ਸਾਨੂੰ 40000 ਰੁਪਿਆ 10000 ਰੁਪਿਆ ਅਸੀਂ ਉੱਤੇ ਮਹੀਨਾ ਦਾ ਦੇਵਾਂਗੇ ਵੀ ਕੋਈ ਵੀ ਕੁੜੀ ਅਸੀਂ ਤੇ ਹੀ ਕਹਾਂ ਸੀ ਮੈਂ ਕਹਿ ਸਕਦੀ ਹਾਂ ਵੀ ਕੋਈ ਵੀ ਕੁੜੀ ਅਰਬ ਕੰਟਰੀਆਂ ਦੇ ਵਿੱਚ ਨਾ ਜਾਵੇ ਅਰਬ ਕੰਟਰੀ ਬਿਲਕੁਲ ਵੀ ਸੇਫ ਨਹੀਂ ਹੈਗੀ ਬੇਨਤੀ ਕਰਾਂਗੇ ਤੁਹਾਡੇ ਮਾਦੇਮ ਰਾਹੀਂ ਕਿ ਜਿਹੜੇ ਠੱਗ ਟ੍ਰੈਵਲ ਏਜੰਟ ਨੇ ਉਹਨਾਂ ਤੋਂ ਬਚੋ ਅਸੀਂ ਖਾਸ ਕਰਕੇ ਅਰਬ ਮੁਲਕ ਦੇ ਵਿੱਚ ਆਪਣੀਆਂ ਲੜਕੀਆਂ ਨੂੰ ਇਸੇ ਤਰ੍ਹਾਂ ਜਿਹੜੇ ਏਜੰਟਾਂ ਇਹਨਾਂ ਰਾਹੀਂ ਲਾਪੇ ਜੋ ਉਸ ਬਹੁਤ ਬੁਰੀ ਹਾਲਤ ਉਹਨਾਂ ਦੀ ਹੁੰਦੀ ਹੈ ਸੋ ਸਾਨੂੰ 70 ਲੜਕੀਆਂ ਦਾ ਉਹਨਾਂ ਦੱਸਿਆ ਸੀ ਕਿ ਫਸੇ ਹੋਏ ਆ ਜਿਹਦੇ ਵਿੱਚੋਂ 5 ਲੜਕੀਆਂ ਜਿਹੜੀਆਂ ਹੈ ਉਹ ਪੰਜਾਬ ਤੋਂ ਆ ਚੁੱਕੀਆਂ ਤੇ ਅਸੀਂ ਬੇਨਤੀ ਕਰਾਂਗੇ ਕਿ ਹੋਰ ਕੋਈ ਜਿਹੜਾ ਹੈਗਾ ਜੇ ਤੁਹਾਨੂੰ ਕੋਲੋਂ ਪੈਸੇ ਲਾ ਕੇ ਵੀ ਕਹਿੰਦਾ ਕਿ ਅਸੀਂ ਬਾਹਰ ਲੈ ਜਾਂਦੇ ਆ ਆਪਣੀਆਂ ਲੜਕੀਆਂ ਨੂੰ ਜ਼ਰੂਰ ਇਹਨਾਂ ਅਰਬ ਬੋਲ ਕੇ ਦਨਾ ਆਪਣੇ ਜੋ ਸਰਟੀਫਿਕੇਟ ਮੈਂ ਇਹ ਚੰਨੀਆਂ ਵੀ ਜਿਹੜੀਆਂ ਕੁੜੀਆਂ ਤੇ ਫਸੀਆਂ ਵਾ ਉਹਨਾਂ ਨੂੰ ਵੀ ਪਲੀਜ਼ ਹੈਲਪ ਕੀਤੀ ਜਾਵੇ ਕਿਉਂਕਿ ਕਿਸੇ ਦੇ ਵੀ ਪਿੱਛੇ ਲਾ ਕੇ ਖੁਦ ਦੇ ਸਕੇ ਪੈਣਪਰਾ ਦੇ ਪਿੱਛੇ ਲਾ ਕੇ ਵੀ ਉੱਥੇ ਮਾਸਕਰ ਦੇ ਵਿੱਚ ਪਲੀਜ਼ ਨਾ ਨਾ ਜਾਇਆ ਜਾਵੇ ਉਸ ਅੱਗੇ ਬਹਿ ਕੇ ਪੋਰਜ਼ੋਰ ਮੰਗਾ ਕੇ ਇਹੋ ਜੇ ਟਰੈਵਲ ਏਜੰਟਾਂ ਦੇ ਉੱਤੇ ਕਰੜੀ ਤੋਂ ਕਰੜੀ ਸਜਾਏ ਜਿਹੜਾ ਹਿਊਮਨ ਸਮਗਲਿੰਗ ਦਾ ਜਿਹੜਾ ਕੇਸ ਬਣਦਾ ਇਹਨਾਂ ਤੇ ਦਰਜ ਕਰਕੇ ਇਹਨਾਂ ਨੂੰ ਹੰਦਰ ਕੀਤਾ ਜਾਵੇ ਰੋਜ਼ਗਾਰ ਦੀ ਖਾਤਰ ਲਾੜੇ ਲੜਕੇ ਲੜਕੀਆਂ ਵਿਦੇਸ਼ਾਂ ਵਿੱਚ ਜਾ ਰਹੇ ਆ ਜਿਹਦੇ ਵਿੱਚ ਬਹੁਤ ਵੱਡਾ ਸ਼ੋਸ਼ਨ ਉਹਨਾਂ ਬੱਚਿਆਂ ਦਾ ਹੋ ਰਿਹਾ ਜਿਹੜੇ ਖਾਸ ਕਰਕੇ 2 ਨੰਬਰ ਦੇ ਏਜੰਟਾਂ ਰਾਹੀਂ ਜਿਹੜੇ ਪਿੰਡਾਂ ਦੇ ਵਿੱਚ ਏਜੰਟ ਬਣ ਕੇ ਲੋਕਾਂ ਨੂੰ ਠੱਗਦੇ ਆ ਤੇ ਉਹਨਾਂ ਦਾ ਸਕਾਰ ਹੋਇਆ ਤਕਰੀਬਨ 125 ਲੜਕੀਆਂ ਸੀ ਪਹਿਲਾਂ ਇਹਨਾਂ ਨੇ ਅਰਬ ਮੁਲਕਾਂ ਜੋ ਮਗਾ ਚੁੱਕੇ ਆ ਤੇ ਜਿਹਦੇ ਵਿੱਚ ਥੋੜੇ ਦਿਨ ਪਹਿਲਾਂ 70 ਲੜਕੀਆਂ ਦਾ ਸਾਨੂੰ ਪਤਾ ਲੱਗਾ ਸੀ ਤੇ ਇੱਕ ਲੜਕੀ ਦੇ ਪਰਿਵਾਰ ਸਾਡੇ ਕੋਲ ਇੱਥੇ ਆਇਆ ਸੀ ਉਹ ਲੜਕੀ ਜਲੰਧਰ ਤੋਂ ਤੇ ਉਹ ਲੜਕੀ ਦਾ ਪਰਿਵਾਰ ਸਾਡੇ ਕੋਲ ਅਕਤੂਬਰ ਦੇ ਵਿੱਚੋਂ ਲੜਕੀ ਗਈ ਸੀ 16 ਦਸੰਬਰ ਨੂੰ ਉਹ ਸਾਡੇ ਕੋਲ ਪਰਿਵਾਰ ਆਇਆ ਸੀ ਤੇ 14 ਦਿਨਾਂ ਬਾਅਦ 30 ਦਸੰਬਰ ਨੂੰ ਉਹ ਲੜਕੀ ਸਹੀ ਸਲਾਮਤ ਵਾਪਸ ਆ ਗਈ। ਪਿੰਨਾਂ ਦੱਸਿਆ ਕਿ ਚਾਰ ਲੜਕੀਆਂ ਪੰਜਾਬ ਦੀਆਂ ਹੋਰ ਉਹਨਾਂ ਦੇ ਨਾਲ ਲਈਆਂ। ਸੋ ਹਜੇ ਵੀ ਬਹੁਤ ਲੜਕੀਆਂ ਉਸ ਤੋਂ ਬਾਅਦ ਫਸੀਆਂ ਹੋਈਆਂ। ਸਾਡਾ ਤੁਹਾਨੂੰ ਦੱਸਣਾ ਇਹੀ ਮਕਸਦ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਖਾਸ ਕਰਕੇ ਜਿਹੜੇ ਗਰੀਬ ਪਰਿਵਾਰ ਆ ਉਹਨਾਂ ਦੀਆਂ ਲੜਕੀਆਂ ਨਾਲ ਜਿਹੜਾ ਹੈ ਇਹ ਮਿਸ ਬਿਹੇਵ ਹੋ ਰਿਹਾ ਹੈ। ਸੋ ਇਥੋਂ ਲੈ ਜਾਂਦੇ ਆ ਜਿਹੜੇ ਉਹ ਪਰਿਵਾਰ ਦੇਖਦੇ ਆ ਜਿਹੜੇ ਬਿਲਕੁਲ ਲੋਅਰ ਲੈਵਲ ਤੇ ਆ ਉਹਨਾਂ ਨੂੰ ਚਾਛਾ ਦੇ ਦਿੰਦੇ ਸੋ ਉਹਨੂੰ 40000 ਰੁਪਿਆ 50000 ਰੁਪਿਆ ਅਸੀਂ ਉੱਥੇ ਮਹੀਨਾ ਦਾ ਦੇਵਾਂਗੇ ਤੇ ਘਰਾਂ ਚ ਕੰਮ ਕਰਾਵਾਂਗੇ ਪਰ ਉੱਥੇ ਜਾ ਕੇ ਉਹਨਾਂ ਨੂੰ ਜੋ ਹੁੰਦੀ ਉਹ ਤੁਹਾਨੂੰ ਲੜਕੀ ਆਪ ਆਪਣੀ ਹਾਲਤ ਦੱਸੂਗੀ ਵੀ ਕਿਸ ਤਰ੍ਹਾਂ ਉੱਥੇ ਹੋਰ ਵੀ ਬੱਚੇ ਪਛੇ ਹੋਇਆ ਸੋ ਅਸੀਂ ਧੰਨਵਾਦ ਕਰਦੇ ਆ ਅ ਇੰਡੀਅਨ ਅਮੈਸੀ ਦੇ ਜਿਨ੍ਹਾਂ ਨੇ ਉਹ ਯਤਨ ਕਰਕੇ ਇਸ ਲੜਕੀ ਨੂੰ ਵਾਪਸ ਲਿਆਂਦਾ ਸੋ ਜਿਹੜੇ ਹੈ ਅਡੇ ਵਿਦੇਸ਼ ਮੰਤਰੀ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਪਰ ਅ ਲੋੜ ਇਹ ਹੈ ਕਿ ਅਸੀਂ ਇਹ ਜਿਹੜੇ ਅ ਦੋ ਨੰਬਰ ਦੇ ਟਰੈਵਲ ਏਜੰਟਾ ਜਿਹੜੇ ਐਵੇਂ ਗੱਲਾਂ ਦੇ ਨਾਲ ਫਸਾ ਲੈਂਦੇ ਆ ਤੇ ਉੱਥੇ ਜਾ ਕੇ ਇਹ ਏਜੰਟ ਜਿਹੜਾ ਹੈ ਕੁਮਨ ਫਰਨ ਵਾਲਾ ਵੀਜ਼ਾ ਲਵਾਉਂਦੇ ਆ ਜਿਹੜਾ ਉੱਥੇ ਲਗਾ ਕੇ ਇਹਨਾਂ ਕੋਲ ਕੋਈ ਨਾ ਕੋਈ ਐਗਰੀਮੈਂਟ ਕਰਵਾ ਲੈਂਦੇ ਆ ਕਿਸੇ ਨਾ ਕਿਸੇ ਦੇ ਕੋਲ ਉੱਥੇ ਦਸਤਖਤ ਕਰਵਾ ਕੇ ਜਦੋਂ ਕਿ ਇਹਨਾਂ ਨੂੰ ਕਈਆਂ ਨੂੰ ਤਾਂ ਪੰਜਾਬੀ ਨਹੀਂ ਪੜਨੀ ਆਉਂਦੀ ਉਹ ਅੰਗੂਠਾ ਲਾਉਂਦੇ ਆ ਉਹ ਅਰਬੀ ਦੇ ਵਿੱਚ ਲਿਖਿਆ ਹੁੰਦਾ ਤੇ ਬਾਅਦ ਵਿੱਚ ਜਦੋਂ ਉਹਨਾਂ ਨੂੰ ਜਲੀਲ ਕਰਦੇ ਆ ਤੇ ਫਿਰ ਜਦੋਂ ਉਹ ਇੱਧਰ ਵਾਪਸ ਆਉਣਾ ਚਾਹੁੰਦੇ ਆ ਤੇ ਉਹਨਾਂ ਦੇ ਨਾਲ ਸ਼ਰਤ ਰੱਖੀ ਜਾਂਦੀ ਹੈ ਕਿ ਜੇ ਸਾਨੂੰ ਇਹਨੇ ਲੱਖ ਰੁਪਈਆ ਦਿਓ ਜਾਂ ਤੁਸੀਂ ਆਪਣੀ ਜਗ੍ਹਾ ਤੇ ਹੋਰ ਕੋਈ ਜਿਹੜਾ ਹੈ ਉਹ ਲੜਕੀ ਮੰਗਵਾਓ ਤੋ ਆਪਣੇ ਕੋਹੇ ਨਾ ਕੋਹੇ ਰਿਸ਼ਤੇਦਾਰ ਨੂੰ ਵੀ ਅਸੀਂ ਦੇਖਿਆ ਲੜੀ ਚਲਦੀ ਆ ਪਰ ਜਦੋਂ ਉਸ ਤੇ ਬੱਚਾ ਫਸ ਜਾਂਦਾ ਜੋ ਉਹਨਾਂ ਦੇ ਹਾਲਾਤ ਗੁਜਰਦੇ ਆ ਮਾਂ ਬਾਪ ਦੇ ਉੱਤੇ ਬੜੇ ਤਰਸਯੋਗ ਹੁੰਦੇ ਆ ਉੱਥੇ ਅਸੀਂ ਬੇਨਤੀ ਕਰਾਂਗੇ ਤੁਹਾਡੇ ਮਾਜਮ ਰਾਹੀਂ ਕਿ ਜਿਹੜੇ ਠਾਗੜ ਟ੍ਰੈਵਲ ਏਜੰਟ ਇਹਨਾਂ ਤੋਂ ਬਚੋ ਅਸੀਂ ਖਾਸ ਕਰਕੇ ਅਰਬ ਮੁਲਕ ਦੇ ਵਿੱਚ ਆਪਣੀਆਂ ਲੜਕੀਆਂ ਨੂੰ ਇਸੇ ਤਰ੍ਹਾਂ ਦੇ ਜਿਹੜੇ ਏਜੰਟਾਂ ਇਹਨਾਂ ਰਾਹੀਂ ਨਾ ਭੇਜੋ ਕਿਉਂਕਿ ਬਹੁਤ ਬੁਰੀ ਹਾਲਤ ਉਹਨਾਂ ਦੀ ਹੁੰਦੀ ਆ ਤੋ ਸਾਨੂੰ 70 ਲੜਕੀਆਂ ਦਾ ਉਹਨਾਂ ਦੱਸਿਆ ਸੀ ਕਿ ਫਸੇ ਹੋਏ ਆ ਜਿਹਦੇ ਵਿੱਚੋਂ 5 ਲੜਕੀਆਂ ਜਿਹੜੀਆਂ ਹੈ ਉਹ ਪੰਜਾਬ ਤੋਂ ਆ ਚੁੱਕੀਆਂ ਤੇ ਅਸੀਂ ਬੇਨਤੀ ਕਰਾਂਗੇ ਕਿ ਹੋਰ ਕੋਈ ਜਿਹੜਾ ਹੈਗਾ ਇਹ ਤੁਹਾਨੂੰ ਕੋਲੋਂ ਪੈਸੇ ਲਾ ਕੇ ਵੀ ਕਹਿੰਦਾ ਕਿ ਅਸੀਂ ਬਾਹਰ ਲੈ ਜਾਂਦੇ ਆ ਆਪਣੀਆਂ ਲੜਕੀਆਂ ਨੂੰ ਜ਼ਰੂਰ ਇਹਨਾਂ ਅਰਬ ਮੁਲਕਾਂ ਚ ਨਾ ਭੇਜੋ ਇਹ ਸਾਡੀ ਬੇਨਤੀ ਹੈ। ਤਕਰੀਬਨ 125 ਲੜਕੀਆਂ ਜਿਹੜੀਆਂ ਹੈਗੀਆਂ ਉਹ ਵਾਪਸ ਆਈਆਂ ਉਹਨਾਂ ਦੇ ਨਾਲ ਜਿਸ ਤਰ੍ਹਾਂ ਹੁਣ ਇੱਕ ਲੜਕੀ ਦੇ ਨਾਲ 5 ਆ ਗਈਆਂ ਇਸੇ ਤਰ੍ਹਾਂ ਹੀ ਉੱਥੇ ਕਾਫੀ ਲੜਕੀਆਂ ਜਿਹੜੀਆਂ ਘਰਾਂ ਤੋਂ ਭੱਜ ਜਾਂਦੀਆਂ ਫਿਰ ਉਹ ਉੱਥੇ ਗੁਰਦੁਆਰੇ ਚੱਲ ਜਾਂਦੀ ਹੈਗਾ ਉੱਥੇ ਵੈਜੀ ਦੇ ਸੰਪਰਕ ਵਿੱਚ ਹੁੰਦਾ ਕੀ ਹੈ ਕਿ ਬਾਅਦ ਵਿੱਚ ਜਿਹੜੇ ਇਹਨਾਂ ਦੇ ਐਗਰੀਮੈਂਟ ਹੁੰਦੇ ਆ ਉਸ ਵੇਲੇ ਤਾਂ ਜਿਹੜੇ ਸੀ ਕਹਿੰਦੇ ਸਾਨੂੰ ਇਹੀ ਕਹਿੰਦੇ ਵਾਪੇ ਜਿੰਨਾ ਐਗਰੀਮੈਂਟ ਹੈ ਇਹੀ ਕੋ ਐਗਰੀਮੈਂਟ ਇਹਨਾਂ ਨੂੰ ਤਾਂ ਬਣਾ ਵੀ ਨਹੀਂ ਇਹਨੂੰ ਤਾਂ ਪੰਜਾਬੀ ਨਹੀਂ ਆਉਂਦੀ ਇਹਨਾਂ ਨੂੰ ਅਰਬੀ ਦਾ ਕੀ ਪਤਾ ਇਹ ਤਾਂ ਇਹਨਾਂ ਦੇ ਨਾਲ ਚੀਟਿੰਗ ਹੋਈ ਹੈ ਇਹਨਾਂ ਦੇ ਨਾਲ ਠੱਗੀ ਵਧੀ ਹੈ ਤੇ ਫਿਰ ਉਹ ਜਿਹੜਾ ਹੈਗਾ ਹੁਣ ਅੰਬੈਸੀ ਕਾਫੀ ਇਹਨਾਂ ਤੋਂ ਬਦਲ ਕਰਦੀ ਹੈ ਫਿਰ ਉਸੇ ਕੋਰਟ ਤੋਂ ਐਨਓਸੀ ਲੈਣੀ ਪੈਂਦੀ ਆ ਉਹ ਤਾਂ ਹੀ ਬੱਚੇ ਜਿਹੜਾ ਵਾਪਸ ਆ ਜਾਂਦਾ ਕਿਵਰਾ ਉੱਥੇ ਉੱਥੇ ਤਾਂ ਆ ਕੇ ਸਟੇ ਮਿਲ ਜਾਂਦਾ ਪਰ ਉਹ ਵਾਪਸ ਹੋਣ ਵਾਸਤੇ ਉਹਨਾਂ ਨੂੰ ਕਲੀਅਰੈਂਸ ਲੈਣੀ ਪੈਂਦੀ ਕੋਰਟ ਤੋਂ ਕਿਉਂਕਿ ਉਹਨਾਂ ਦੀ ਜਿਹੜਾ ਪਾਸਪੋਰਟ ਹੁੰਦਾ ਉਹ ਵੀ ਉਹਨਾਂ ਦੇ ਕੋਲ ਹੁੰਦਾ ਪਾਸਪੋਰਟ ਤਾਂ ਐਮੈਸੀ ਆਪਣਾ ਇਸ਼ੂ ਕਰ ਸਕਦੀ ਐ ਪਰ ਜਿਹੜੀ ਕਲੀਅਰੈਂਸ ਲੈਣੀ ਐ ਜਾ ਕੇ ਉਹ ਕੋਈ ਵਾਰਾ ਇਹਨਾਂ ਲੜਕੀਆਂ ਦੇ ਉੱਤੇ ਚੋਰੀ ਦਾ ਕੇਸ ਪਾਉਂਦੇ ਜਦੋਂ ਉਹ ਕੋ ਦੇਖਦੇ ਬੱਚਾ ਭੱਜ ਗਿਆ ਚੋਰੀ ਦਾ ਪਾਉਂਦਾ ਵੀ ਸਾਡੇ ਸਮਾਨ ਲੈ ਕੇ 도ੜ ਗਏ ਤਾਂ ਕੋਈ ਇਹੋ ਜਿਹਾ ਕੋਈ ਉਹਨਾਂ ਤੇ ਇਲਜ਼ਾਮ ਲਾ ਦੇਣਾ ਜਿਹਦੇ ਨਾਲ ਉਹ ਫਿਰ ਕੋਰਟ ਤੋਂ ਕਲੀਅਰੈਂਸ ਲੈਣੀ ਪੈਂਦੀ ਐ ਇਸ ਕਰਕੇ ਅਸੀਂ ਬੇਨਤੀ ਕਰਾਂਗੇ ਕਿ ਉੱਥੇ ਜਾ ਕੇ ਕੀ ਵਾਪਰਦਾ ਹੈ ਤੇ ਉੱਥੇ ਜਿਹੜਾ ਫਸ ਜਾਂਦਾ ਉਹਨੂੰ ਪਤਾ ਪਰ ਇਥੋਂ ਇਹ ਲਾਲਚ ਬਹੁਤ ਦੇ ਜਾਂਦੇ ਆ ਵੀ ਜਿਹੜਾ ਹੈਗਾ ਇਸ ਕਰਕੇ ਤੁਹਾਨੂੰ ਭੇਜਾਂਗੇ ਪੈਸੇ ਇੰਨੇ ਦੇਵਾਂਗੇ ਲਾਲਚ ਵਿੱਚ ਨੂੰ ਉਹਨੂੰ ਵਸਦੇ ਸੀ ਸਾਰਿਆਂ ਦਾ ਲਿਖਿਆ ਸੀਗਾ ਕਿ ਜਿਹੜੀ ਸਮਾਨ ਜਿਹੜੀ ਉਹਨਾਂ ਦੀ ਵੀਡੀਓ ਭੇਜੀਆ ਸੀਗੀ ਉਹ ਗਲੀਆਂ ਪੰਜਾਬ ਦੀਆਂ ਨਹੀਂ ਕਰਨਾਟਕਾ ਦੀਆਂ ਹੋਰ ਵੱਖ-ਵੱਖ ਜੰਮੂ ਕਸ਼ਮੀਰ ਤੋਂ ਉਹ ਜਿਹੜੀਆਂ ਵੀਡੀਓ ਸਾਨੂੰ ਆਈਆਂ ਸੀਗੀਆਂ ਵੀ ਆ ਉਹਨਾਂ ਨੇ ਭੇਜਿਆ ਸੀ ਕਿ ਉਹਨਾਂ ਨੇ ਜੋ ਕੁਝ ਵੀ ਬੋਲਿਆ ਸੀਗਾ ਉਹ ਸਾਰਾ ਕੁਝ ਅਸੀਂ ਜਿਹੜਾ ਹੈਗਾ ਜਦੋਂ ਸੈਸ਼ਨ ਚੱਲਦਾ ਸੀ ਅਸੀਂ ਆਪ ਜਾ ਕੇ ਉੱਥੇ ਵਿਦੇਸ਼ ਮੰਤਰਾਲੇ ਨੂੰ ਦੇਖ ਕੇ ਆਏ ਆ ਤੇ ਉਹਨਾਂ ਨੇ ਉਹਨਾਂ ਨੂੰ ਕਹਿ ਕੇ ਅਸੀਂ ਇਹਦੇ ਉੱਤੇ ਪੂਰੀ ਕਾਰਵਾਈ ਕਰਦੇ ਹਾਂ ਉਹਦੇ ਆਧਾਰ ਦੇ ਉੱਤੇ ਜਿਹੜਾ ਹੈਗਾ ਹੁਣ ਇਹ ਲੜਕੀਆਂ ਵਾਪਸ ਆ ਰਹੀਆਂ ਕੀ ਮੀਰਾ ਕਰੋ ਤਾਂ ਕਾਪੀ ਅਸੀਂ ਦੇਖੀ ਨੇ ਸੇਤੀ ਤੋਂ ਸੇਤੀ ਪਰੋ ਕਹਿੰਦੇ ਆ ਜਿਹੜੀ ਹਕਮ ਵੈਸੀ ਵੀ ਕੇ ਨਾ ਨੂੰ ਉੱਥੋਂ ਵੀ ਕੋਰਟ ਤੋਂ ਕਲੀਅਰੈਂਸ ਲੈਣਾ ਤੋਂ ਬਿਨਾ ਉਹ ਚੜ ਨਹੀਂ ਸਕਦੇ ਇਹ ਹਜਤ ਨਹੀਂ ਕਰ ਸਕਦੇ ਇਸ ਵਾਸਤੇ ਉਹ ਜਿਹੜਾ ਹੈਗਾ ਕਈਆਂ ਦਾ ਕੇਸ ਪਤਾ ਨਹੀਂ ਕਿਹੋ ਜਿਹੇ ਹੁੰਦੇ ਜਾਂ ਕੀ ਫਸੇ ਹੁੰਦੇ ਆ ਕਿ ਉਹਨਾਂ ਤੇ ਕੇਸ ਪਾਏ ਚੋਰੀ ਤੇ ਪਾਏ ਕੇ ਤਾਂ ਕੋਈ ਫਿਰ ਉਹ ਕਲੀਅਰ ਕਰਾਉਣਾ ਪੈਂਦਾ ਤਾਂ ਹੀ ਵਾਪਸ ਆ ਰਹੇ ਉੱਤੇ ਟਾਈਮ ਤਾਂ ਲੱਗ ਰਿਹਾ ਹੈ ਇਹਨਾਂ ਦਾ ਡਰਾਈਵਰ ਜਾਂਦਾ ਤੇ ਰਾਤ ਨੂੰ ਕੋਈ ਕਾਰਵਾਈ ਦੀ ਨਹੀਂ ਤਾਂ ਲਗ ਖਰਵਾਈ ਹੋਣੀ ਚਾਹੀਦੀ ਪਰ ਅਫਸੋਸ ਆ ਜਦੋਂ ਅਸੀਂ ਪਹਿਲੇ ਵੀ ਇੱਥੇ ਜਿਹੜੇ ਟਰੈਵਲ ਏਜੰਟ ਜਿਹੜੇ ਹੈਗੇ ਉਹਨਾਂ ਦੇ ਖਿਲਾਫ ਪਹਿਲਾਂ ਇਹਨਾਂ ਲੜਕੀਆਂ ਦੇ ਕੋਲ ਅਸੀਂ ਇੱਕ ਐਪਲੀਕੇਸ਼ਨ ਲਏ ਨੇ ਵੀ ਤੁਸੀਂ ਜਾ ਕੇ ਥਾਣੇ ਦਰਖਾਸਤ ਦਿਓ ਪਰ ਹੁੰਦਾ ਕੀ ਹੈ ਜਦੋਂ ਬੱਚਾ ਇੱਧਰ ਆ ਜਾਂਦਾ ਹੁੰਦਾ ਗਰੀਬ ਘਰ ਦਾ ਪਰਿਵਾਰ ਦਾ ਜਦੋਂ ਕੋਰਟਾਂ 'ਚ ਜਾਂਦਾ ਕੋਈ ਨਹੀਂ ਰਹੇ ਕਰਕੇ ਜਾ ਏ ਏ ਏਜੰਟ ਜਿਹੜਾ ਹੈਗਾ ਜਦੋਂ ਕੋਰਟ 'ਚ ਜਾਣਾ ਪੈਂਦਾ ਤੇ ਥੋੜੇ ਬਹੁਤੇ ਪੈਸੇ ਦੇ ਕੇ ਉਹਨਾਂ ਦਾ ਸਮਝੌਤਾ ਕਰ ਲੈਂਦੇ ਨਿਕਲ ਜਾਂਦੇ ਆ ਸੋ ਲੋਲਾ ਇਹ ਰੋਲਾ ਇਹ ਕਿ ਜਿਹੜਾ ਬਾਹਰੋਂ ਬੱਚਾ ਆਉਂਦਾ ਵਾ ਉਹ ਪੂਰਾ ਸਟੈਂਡ ਲਵੇ ਜੋ ਉਹਨਾਂ ਹੋਇਆ ਜੋ ਹੈਗਾ ਉਹਦੇ ਉੱਤੇ ਕੇਸ ਤਾਂ ਹੀ ਜਿਹੜਾ ਹੈਗਾ ਕੋਰਟ ਵਿੱਚ ਤਾਂ ਹੀ ਚੱਲ ਸਕਦਾ ਸੋ ਅਸੀਂ ਕੁਝ ਜਿਹੜੇ ਹੈਗੇ ਏਜੰਟਾਂ ਨੂੰ ਫੜਵਾਇਆ ਵੀ ਹੈ ਪਹਿਲਾ ਕੇਸ ਜਿਹੜਾ ਸੀਗਾ ਸਾਡਾ ਉੱਥੇ ਮਾਲਵੇ 'ਚ ਸੀਗਾ ਉਹ ਉਹਨਾਂ ਨੂੰ ਲੜਕੀ ਨੂੰ ਫੜਵਾਇਆ ਵੀ ਉਹ ਹਜੇ ਵੀ ਕੋਰਟ ਵਿੱਚ ਕੇਸ ਚੱਲ ਰਿਹਾ ਔਰ ਕਈ ਮੇਰਾ ਮਗਰੋਂ ਜਦੋਂ ਅਸੀਂ ਜਦੋਂ ਪਿਛਲੀ ਵਾਰੀ ਜਿਹੜਾ ਹੈਗਾ ਸੰਸਦ 'ਚ ਬੋਲਿਆ ਤੇ 11 ਕੇਸ ਸੀਗੇ ਸਾਡੇ ਇਸ ਸਲਤਨਪੁਰ ਦੇ ਉਸੇ ਮਲੇ ਉਹ ਐਸਐਸਪੀ ਨੇ ਭੇਜਿਆ ਡੀਐਸਪੀ ਨੂੰ ਵੀ ਆ ਜਿਹੜੇ ਫੜਵਾਇਆ ਨੂੰ ਪਤਾ ਕਰੋ ਉਹ ਜਿਹੜੇ ਬੱਚੇ ਜਿਹੜੇ ਬਾਹਰੋਂ ਆਏ ਆ ਉਹ ਬਿਆਨ ਦੇਣ ਨੂੰ ਤਿਆਰ ਨਹੀਂ ਹੁਣ ਦੱਸੋ ਉਸ ਤੋਂ ਪੁਲਿਸ ਵੀ ਕੀ ਕਰੇ ਸੋ ਕਈ ਕਰਕੇ ਇਹ ਕਮਜ਼ੋਰੀਆਂ ਕਰਕੇ ਏਜੰਟ ਫਿਰ ਨਿਕਲ ਜਾਂਦੇ ਆ ਠੱਗ ਫੇਰ ਵੀ ਜਿਹੜੇ ਉਹ ਗਰੀਬ ਪਰਿਵਾਰ ਉਹ ਹੀ ਕਿ ਅੱਗੇ ਤਾਂ ਇਹ ਕਿ ਪਰਜੋਰ ਮੰਗਾ ਕਿ ਇਹੋ ਜੇ ਟਰੈਵਲ ਏਜੰਟਾਂ ਦੇ ਉੱਤੇ ਕਰੜੀ ਤੋਂ ਕਰੜੀ ਸਜ਼ਾ ਇਹ ਜਿਹੜਾ ਹਿਊਮਨ ਸਮਗਲਿੰਗ ਦਾ ਜਿਹੜਾ ਕੇਸ ਬਣਦਾ ਇਹਨਾਂ ਤੇ ਦਰਜ ਕਰਕੇ ਇਹਨਾਂ ਨੂੰ ਅੰਦਰ ਕੀਤਾ ਜਾਵੇ ਮੈਨੂੰ ਬਹੁਤ ਵਧੀਆ ਲੱਗਦਾ ਇੱਥੇ ਭਾਰਤ ਵਿੱਚ ਜਾਣ ਕੇ ਮਤਲਬ ਮਾਸਕਰ ਦੇ ਵਿੱਚ ਮੈਂ 18 ਸਤੰਬਰ ਨੂੰ ਗਈ ਸੀ ਉੱਥੇ ਕੁੜੀਆਂ ਦੇ ਨਾਲ ਬਹੁਤ ਜ਼ਿਆਦਾ ਮਿਸਵੇਵ ਕਰਦੇ ਨੇ ਕੁੜੀਆਂ ਨੂੰ ਖਾਣ ਪੀਣ ਨਹੀਂ ਦਿੰਦੇ ਮਤਲਬ ਕੁੜੀਆਂ ਨੂੰ ਉੱਥੇ ਲੈ ਜਾ ਕੇ ਵੇਚ ਦਿੰਦੇ ਨੇ ਮੈਨੂੰ ਖੁਦ ਨੂੰ ਮੇਰੇ ਖੁਦ ਹੀ ਮਤਲਬ ਰਿਸ਼ਤੇਦਾਰਾਂ ਨੇ ਭੇਜਿਆ ਸੀ ਉੱਥੇ ਵੇਚ ਦਿੱਤਾ ਮੈਂ ਹੀ ਚੁੰਨੀਆਂ ਵੀ ਜਿਹੜੀਆਂ ਕੁੜੀਆਂ ਉੱਤੇ ਫਸੀਆਂ ਵਾ ਉਹਨਾਂ ਨੂੰ ਵੀ ਪੁਲਿਸ ਹੈਲਪ ਕੀਤੀ ਜਾਵੇ ਕਿਉਂਕਿ ਕਿਸੇ ਦੇ ਵੀ ਪਿੱਛੇ ਲੱਗ ਕੇ ਖੁਦ ਦੇ ਸਕੇ ਪੈਣਪਰਾ ਦੇ ਪਿੱਛੇ ਲੱਗ ਕੇ ਵੀ ਉੱਥੇ ਮਾਸਕਰ ਦੇ ਵਿੱਚ ਪੁਲਿਸ ਨਾ ਨਾ ਜਾਇਆ ਜਾਵੇ ਬਹੁਤ ਜ਼ਿਆਦਾ ਮੁਸ਼ਕਿਲ ਸੀ ਮੈਂ ਬਹੁਤ ਜ਼ਿਆਦਾ ਸਟਰਗਲ ਕਰਕੇ ਉੱਥੋਂ ਆਈ ਹਾਂ ਮਤਲਬ 4 ਮਹੀਨੇ ਤੋਂ ਮੈਂ ਉੱਥੇ ਫਸੀ ਬੈਠੀ ਸੀ ਕਹਿਦੀ ਕਿ ਪੀਰ ਜਾਂਦੇ ਤੁਹਾਨੂੰ ਮੈਨੂੰ ਉਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਇੱਥੇ ਵਧੀਆ ਕੰਮ ਦਿਲਾਵਾਂਗੇ ਕੋਈ ਟੈਨਸ਼ਨ ਨਹੀਂ ਆ ਮਤਲਬ ਕੋਈ ਵੀ ਤੁਹਾਡੇ ਨਾਲ ਗਲਤ ਨਹੀਂ ਹੋਗਾ ਅਸੀਂ ਮਤਲਬ ਇਹ ਪਹਿਲਾਂ ਇਹ ਚੀਜ਼ ਪੁੱਛੀ ਸੀ ਵੀ ਕਿ ਕੰਟਰੀਆਂ ਦੇ ਵਿੱਚ ਬਹੁਤ ਕੁਝ ਗਲਤ ਹੁੰਦਾ ਵਾ ਕਿ ਕੋਈ ਇਸ ਚੀਜ਼ ਦੀ ਮਤਲਬ ਤੁਸੀਂ ਗੈਰੰਟੀ ਲੈਂਦੇ ਹੋ ਕਹਿੰਦੇ ਹਾਂ ਜੀ ਸਾਡੀ ਗੈਰੰਟੀ ਹੈ ਉਸ ਤੋਂ ਬਾਅਦ ਉੱਥਾਂ ਹੀ ਉਹਨਾਂ ਨੇ ਮੈਨੂੰ 1200 ਰਿਆਲ ਦੇ ਵਿੱਚ ਵੇਚ ਦਿੱਤਾ ਉੱਥੇ ਮੁਸ਼ਕਿਲਾਂ ਆਈਆਂ ਵੀ ਉਹਨਾਂ ਦੇ ਹਸਬੰਦ ਆ ਜਿਹੜੇ ਉਹ ਮਤਲਬ ਉਹਨਾਂ ਦੀ ਇਹ ਚੀਜ਼ ਵਾ ਕਿ ਉਹ ਤਿੰਨ ਚਾਰ ਵਿਆਹ ਕਰਵਾ ਸਕਦੇ ਹੋ ਸਾਨੂੰ ਫੋਰਸ ਕਰਦੇ ਸਾਡਾ ਨਾ ਮੈਰਿਜ ਕਰਵਾਓ ਸਾਡਾ ਨਾ ਫਿਜ਼ੀਕਲ ਰਿਲੇਸ਼ਨ ਬਣਾਓ ਹਾਂਜੀ ਉਦੋਂ ਮਤਲਬ ਬਹੁਤ ਵਧੀਆ ਲੱਗਿਆ ਬਹੁਤ ਖੁਸ਼ੀ ਹੋਈ ਆ ਔਰ ਕੁੜੀਆਂ ਤੇ ਨਹੀਂ ਕੋਈ ਡਾਟਾ ਸੀ ਉੱਥੇ 70 ਤੋਂ ਵੀ ਜ਼ਿਆਦਾ ਕੁੜੀਆਂ ਨੇ ਬਾਬਾ ਜੀ ਦੇ ਸੰਪਰਕ ਵਿੱਚ ਕਿਵੇਂ ਆਏ ਮੈਨੂੰ ਮਤਲਬ ਫੈਮਲੀ ਇਹਨਾਂ ਨੂੰ ਕੀਤਾ ਸੀ ਕਾਲ ਕਿ ਬਾਬਾ ਜੀ ਦੇ ਕੋਲ ਜਾ ਕੇ ਉਹ ਬਾਬਾ ਜੀ ਦੇ ਕੋਲ ਆਏ ਨੇ ਇਸ ਕਰਕੇ ਬਾਬਾ ਜੀ ਉਹਨਾਂ ਨੇ ਮੇਲ ਪਵਾਈ ਆ ਤੇ ਮੇਰਾ ਵਾਈਟ ਪਾਸਵਰਡ ਆਇਆ ਇਸ ਕਰਕੇ ਮੈਂ ਵਾਈਟ ਪਾਸਵਰਡ ਤੇ ਵਾਪਸ ਆਈ ਆ ਮੈਨੂੰ ਵਾਪਸ ਆਣ ਕੇ ਬਹੁਤ ਵਧੀਆ ਲੱਗ ਰਿਹਾ ਮਤਲਬ ਕਿ ਅਸੀਂ ਜੇ ਉਹਨਾਂ ਨੂੰ ਕਹਿੰਨੇ ਵੀ ਅਸੀਂ ਇੰਡੀਆ ਵਾਪਸ ਜਾਣਾ ਹੈ ਉਹ ਸਾਡੇ ਤੋਂ 2 ਲੱਖ 2.5 ਲੱਖ ਰੁਪਏ ਵੀ ਮੰਗਦੇ ਨਾਲ ਇੱਕ ਜਾਂ ਦੋ ਕੁੜੀਆਂ ਵੀ ਮੰਗਦੇ ਨੇ ਵੀ ਉਹ ਮੈਂ ਤੁਸੀਂ ਵਾਪਸ ਨਹੀਂ ਜਾ ਸਕਦੇ ਮੈਨੂੰ ਖੁਦ ਉਹਨਾਂ ਨੇ ਕਹੇ ਸੀ ਵੀ ہاں ਵੀ 2 ਲੱਖ ਦੇ ਦੇ ਤੇ ਇੱਕ ਕੁੜੀ ਦੇ ਦੇ ਤੁਸੀਂ ਕਿੱਥੋਂ ਦੇ ਏਜੰਟ ਰਹੇ ਗਏ ਸੀ ਲਖਨਾਓ ਦੀ ਕਿੰਨੇ ਸੰਪਰਕੇ ਚਾਹੀਦੇ ਤੁਹਾਨੂੰ ਮੇਰੀ ਮਾਮੀ ਜੀ ਦੇ ਫਰੈਂਡ ਸੀਗੇ ਉਹ ਖੁਦ ਮਾਸਕਰ ਦੇ ਵਿੱਚ ਸੀਗੇ ਜਦੋਂ ਮੈਂ ਵਾਪਸ ਆ ਗਈ ਉਹ ਕੁਝ ਦਿਨਾਂ ਬਾਅਦ ਇੰਡੀਆ ਵਾਪਸ ਆ ਗਏ ਮਤਲਬ ਉਹਨਾਂ ਨੇ ਆਪਣੀ ਥਾਂ ਤੇ ਮੈਨੂੰ ਉੱਥੇ ਭੇਜ ਦਿੱਤਾ ਸੀ ਵੇਚ ਦਿੱਤਾ ਸੀ ਜਿਹੜਾ ਉੱਥੇ ਦੂਤਾਵਾਸ ਆ ਉਹ ਸਹਾਇਤਾ ਕਰਦਾ ਹੈ ਤੇ ਅੱਡੀਕ ਨਹੀਂ ਕਰਦਾ ਹਾਂਜੀ ਮਤਲਬ ਅੰਬੈਸੀ ਕਰਦੀ ਆ ਸਹਾਇਤਾ ਬਾਕੀ ਹੋਰ ਉੱਥੇ ਕੋਈ ਵੀ ਸਹਾਇਤਾ ਨਹੀਂ ਇਹ ਪੂਰੇ ਤਜਰਬੇ ਨੂੰ ਆਪਣੇ ਜੀਵਨ ਬਾਰੇ ਕੁਝ ਸਿੱਖਿਆ ਲੈਣ ਚਾਹੁੰਦੇ ਤੇ ਵੀ ਕੋਈ ਵੀ ਕੁੜੀ ਅਸੀਂ ਤੇ ਇਹੀ ਕਹਿੰਸ ਮੈਂ ਕਹਿ ਸਕਦੀ ਹਾਂ ਵੀ ਕੋਈ ਵੀ ਕੁੜੀ ਅਰਬ ਕੰਟਰੀਆਂ ਦੇ ਵਿੱਚ ਨਾ ਜਾਵੇ ਅਰਬ ਕੰਟਰੀ ਬਿਲਕੁਲ ਵੀ ਸੇਫ ਨਹੀਂ ਹੈਗੀ ਲੰਬੇ ਸਮੇਂ ਬਾਅਦ ਪਰਿਵਾਰ ਨਾਲ ਮੁਲਾਕਾਤ ਹੋਈ ਹੈ ਕਿਵੇਂ ਤੁਹਾਨੂੰ ਮਿਲਿਆ ਹੋ ਹਾਂਜੀ ਬਹੁਤ ਵਧੀਆ ਫੀਲ ਹੋ ਰਿਹਾ ਵ ਆਪਣੀ ਫੈਮਿਲੀ ਦੇ ਵਿੱਚ ਆਣ ਕੇ ਆਪਣੇ ਪੰਜਾਬ ਦੇ ਵਿੱਚ ਆਣ ਕੇ ਬਹੁਤ ਸਾਰੇ ਨੌਜਵਾਨ ਇਹ ਨਹੀਂ ਜਿਹੜੇ ਵਿਦੇਸ਼ ਜਾਣ ਦੀ ਜੀ ਚਾਹਨਾ ਰੱਖਦੇ ਨੇ ਨੌਜਵਾਨ ਫਿੜੀ ਆ ਮੈਂ ਉਹਨਾਂ ਅੱਗੇ ਰਿਕਵੈਸਟ ਕਰਦੀ ਆ ਵੀ ਪਲੀਸ ਕੁੜੀਆਂ ਤਾਂ ਖਾਸ ਕਰਕੇ ਪਲੀਸ ਨਾ ਜਾਣ ਉੱਥੇ ਮੈਂ ਜਿਵੇਂ ਕਿ ਬਾਬਾ ਜੀ ਨੇ ਮੈਨੂੰ ਇੱਥੇ ਬੁਲਾਇਆ ਵਾ ਰਿਕਵੈਸਟ ਕਰਨੀ ਆ ਬਾਬਾ ਜੀ ਅੱਗੇ ਕਿ ਜੜੀਆਂ ਕੁੜੀਆਂ ਫਸੀਆਂ ਉਹਨਾਂ ਨੂੰ ਵੀ ਵਾਪਸ ਚਲਦੀ ਤਾਂ ਜਲਦੀ ਲੈ ਕੇ ਆਉਣ ਕੁੜੀਆਂ ਦੀ ਬਹੁਤ ਜ਼ਿਆਦਾ ਗਲਤ ਕੰਡੀਸ਼ਨ ਆ ਉੱਥੇ